ਦੋਸਤੋ, ਆਪਣੇ ਫਾਰਮ ਹਾਊਸ ਤੇ ਦੁਬਾਰਾ ਫੇਰ ਘਾਹ ਵਗੈਰਾ ਬੂਟਿਆਂ 'ਚ ਹੋ ਗਿਆ ਸੀ ਤੇ ਅੱਜ 2 ਕੁ ਮਹੀਨਿਆਂ ਬਾਅਦ ਸਾਡਾ ਸਾਭਾ ਤੀਰਮਾਂਰ ਮਸਾਂ ਲਿਆਂਦਾ। ਫੋਨ ਕਰ ਕਰਕੇ, ਇਹਦੇ ਕੋਲ ਬੁਕਿੰਗ ਹੀ ਬੜੀ ਆ, ਟਾਈਮ ਹੀ ਨਹੀਂ ਮਿਲਦਾ ਇਹਨੂੰ। ਤੇ ਅੱਜ ਇਹ ਆਇਆ ਤੇ ਅੱਜ ਲੱਗਾ ਘੋਚਰੇ ਕੱਢਣ। ਆਹ ਦੇਖੋ, ਘਰ ਦੇ ਅੰਦਰਲਾ ਜਿਹੜਾ ਪਾਰਕ ਆ, ਇਹਦੀ ਇਹਨੇ ਸਵੇਰੇ ਆਉਂਦਿਆਂ ਹੀ ਸਫਾਈ ਕਰ ਦਿੱਤੀ ਆ। ਇੱਧਰ ਸੜਕ ਵਾਲੇ ਪਾਸੇ ਜਿਹੜੇ ਬੂਟੇ ਵਾਧੂ ਲੱਗੇ ਸੀਗੇ, ਛਾਂਟਾ ਛਟਾਈ ਕਰਨ ਵਾਲੀ ਸੀ, ਉਹ ਪੱਟ ਕੇ ਇਹਨੇ ਪਾਸੇ ਰੱਖਤੇ ਆ। ਇੱਧਰ ਸਬਜ਼ੀ ਵਾਲਾ ਪਾਸਾ, ਇੱਧਰ ਉਹ ਦਿਸਦਾ ਤੁਹਾਨੂੰ ਕੰਬਾਈਨ ਲਾਈ ਬੈਠਾ ਆਪਦੀ, ਘਾਹ ਘੂਹ ਵੱਢੀ ਜਾਂਦਾ ਤੇ ਕੋਲੇ ਇਹਦੇ ਮੋਬਾਇਲ ਰੱਖਿਆ ਗਾਣੇ ਸੁਣਨ ਨੂੰ। ਬਸ ਪੀਣਕ ਲਾ ਕੇ ਤੇ ਨੱਪੀ ਤੁਰਿਆ ਆਉਂਦਾ ਕਿੱਲੀ। ਤੇ ਹੁਣ ਇਹ 2 ਕੁ ਦਿਨਾਂ 'ਚ ਜਿਹੜਾ ਐਨ ਸਾਰੇ ਫਾਰਮ ਹਾਊਸ ਦਾ ਮੂੰਹ ਮੱਥਾ ਬਣਾ ਦੂਗਾ ਤੇ ਫੇਰ 2-3 ਮਹੀਨੇ ਨਿਕਲ ਜਾਣਗੇ। ਇੱਧਰ ਆਹ ਸਰ੍ਹੋਂ ਵੀ ਇਹਦੀ ਬੀਜੀ ਆ, ਸਾਗ ਸੂਗ ਖਾ ਲਈਦਾ ਘਰ ਦਾ। ਤੇ ਇੱਧਰ ਆਹ ਨਾਲ ਨਾਲ ਹੈਜ ਆ, ਇਹ ਵੀ ਕੱਟਣ ਵਾਲੀ ਆ, ਇਹ ਵੀ ਕੱਟੂਗਾ। ਤੇ ਆਹ ਅੱਗੇ ਜਿਹੜਾ ਗੰਨਾ, ਇਹ ਵੀ ਇਹਦਾ ਹੀ ਲਾਇਆ। ਤੇ ਹੁਣ ਜਦੋਂ ਸਿਆਲ ਆਊਗਾ, ਬਸ ਆ ਗਿਆ ਸਿਆਲ ਸਮਝ ਲਓ, ਹੋਰ 2 ਮਹੀਨੇ ਠਹਿਰ ਜਾਂਦੇ ਹਾਂ, ਠੰਡ ਜਿਹੀ ਮਾੜੀ ਜਿਹੀ ਨਿਕਲ ਗਈ ਤਾਂ ਫਿਰ ਇਹਦਾ ਗੁੜ ਬਣਾਵਾਂਗੇ। ਇਹ ਸਾਰਾ ਔਰਗੈਨਿਕ ਹੈ, ਕੋਈ ਇਹਦੇ 'ਚ ਰੇਹ ਨਹੀਂ ਪਾਈ, ਕੋਈ ਸਪਰੇਅ ਨਹੀਂ ਕੀਤੀ। ਆਹ ਬੇਰੀ ਥੱਲੇ ਤੂਤ ਆ, ਇਹ ਵੀ ਛਾਂਗਣ ਵਾਲਾ ਅਜੇ। ਤੇ ਆਹ ਇੱਧਰ ਘਾਹ ਫੂਸ ਅਜੇ ਖੜ੍ਹਾ ਬਹੁਤ, ਕਿਉਂਕਿ ਜਿਹੜਾ ਆਪਣਾ ਫਾਰਮ ਹਾਊਸ ਆ ਲਗਭਗ 1 ਏਕੜ ਦੇ ਵਿੱਚ ਆ ਤੇ ਸਾਰਾ ਹੁਣ ਵਿਹੜਾ ਵੂਹੜਾ ਵਿਹਲਾ ਪਿਆ ਤੇ ਘਾਹ ਫੂਸ ਕਾਫੀ ਹੋਇਆ ਪਿਆ।
ਹੁਣ ਬਸ ਇਹ ਸਾਰੀ ਸਫਾਈ ਕਰਕੇ ਜਾਊਗਾ। ਦੇਖੋ ਇੱਧਰ ਵੀ ਘਾਹ ਖੜ੍ਹਾ ਅਜੇ, ਇਹ ਸਾਰਾ ਇਹਨੇ ਪੱਟਣਾ, ਸਾਰੇ ਨੂੰ ਐਂ ਟੱਲੀ ਕਰਕੇ ਫੇਰ ਜਾਊਗਾ। ਤੇ ਬਸ ਇਹੀ ਬੰਦਾ ਹੈ ਜਿਹੜਾ ਇਹ ਕੰਮ ਨੂੰ ਸਿਰੇ ਲਾ ਦਿੰਦਾ, ਨਹੀਂ ਤਾਂ ਹੋਰ ਕੋਈ ਨਹੀਂ ਇੰਨੀ ਰੀਝ ਨਾਲ ਕੰਮ ਕਰਦਾ। ਤੇ ਇੱਧਰ ਆ ਗੱਡੀਆਂ ਦੇ ਥੱਲਿਓਂ ਜਿਹੜੇ ਗੈਰਜਾਂ ਗੂਰਜਾਂ, ਇਹ ਵੀ ਸਫਾਈ ਕਰਨ ਵਾਲੀਆਂ, ਇਹ ਵੀ ਕਰੂਗਾ। ਤੇ ਆਲਾ ਦੁਆਲਾ ਸਾਰਾ ਇਹਨੇ ਸਾਫ਼ ਕਰਨਾ। ਇੱਧਰ ਆ ਸਾਡਾ ਬਰੂਨੋ ਬਾਰ 'ਚ ਪਹਿਰੇਦਾਰੀ ਕਰਦਾ ਪਿਆ। ਤੇ ਆਹ ਹੈਗਾ ਪਸ਼ੂਆਂ ਵਾਲਾ ਪੋਰਸ਼ਨ, ਪਸ਼ੂ ਤਾਂ ਹੁਣ ਹੈ ਨਹੀਂ ਕੋਈ। ਤੇ ਆਹ ਵੇਖੋ ਕਿਵੇਂ ਗੋਡੇ ਗੋਡੇ ਘਾਹ ਹੋਇਆ ਪਿਆ, ਜਿਵੇਂ ਕੋਈ ਰਹਿੰਦਾ ਹੀ ਨਹੀਂ ਹੁੰਦਾ। ਤੇ ਕਿਉਂਕਿ ਇੱਧਰ ਆਉਣੀ ਜਾਣੀ ਹੁਣ ਘੱਟ ਆ, ਪਸ਼ੂ ਹੈ ਨਹੀਂ, ਟਰੈਕਟਰ ਟਰੂਕਟਰ ਵੀ ਅੰਦਰ ਲਾਏ ਆ, ਪੈਲੀ ਠੇਕੇ 'ਤੇ ਆ। ਤੇ ਆਹ ਸਾਰਾ ਬੀਆਬਾਨ ਬਣਿਆ ਪਿਆ। ਇੱਥੇ ਬਿੱਲੀਆਂ ਰਹਿੰਦੀਆਂ, ਹੋਰ ਜਾਨਵਰ, ਤੇ ਇੱਕ ਤਰ੍ਹਾਂ ਦਾ ਇਹ ਉਹਨਾਂ ਵਾਸਤੇ ਇੱਕ ਲੁੱਕ ਬਣੀ ਹੋਈ ਜਾਨਵਰਾਂ ਵਾਸਤੇ। ਹੁਣ ਇਹਦੀ ਮੋਟੀ ਮੋਟੀ ਸਫਾਈ ਕਰੂਗਾ। ਆਹ ਖੁਰਲੀਆਂ ਗਾਵਾਂ ਦੀਆਂ, ਇਹ ਵੀ ਸੁੰਨੀਆਂ ਪਈਆਂ, ਕਿਉਂਕਿ ਪਸ਼ੂ ਹੈ ਨਹੀਂ ਕੋਈ ਹੁਣ ਤੱਕ। ਕਿੱਲੀਆਂ 'ਤੇ ਟੰਗ ਦਿੱਤੇ ਧਲਿਆਰੇ। ਤੇ ਹੁਣ ਤਾਂ ਡੋਲੂ ਲਵੇਰਾ ਬਸ ਡੇਅਰੀ ਤੋਂ ਸਵੇਰੇ ਜਾ ਕੇ ਲੈ ਆਈਦਾ ਤੇ ਵਰਤ ਲਈਦਾ। ਤੇ ਆਹ ਤੂੜੀ ਵਾਲਾ ਸ਼ੈੱਡ ਆ, ਇਹਦੇ ਪਿਛਲੇ ਪਾਸੇ ਵੀ ਜਗ੍ਹਾ ਪਈ ਆ ਵਾਹਵਾ ਖਾਲੀ, ਇਹ ਵੀ ਜੰਗਲ ਹੀ ਬਣਿਆ ਪਿਆ। ਇੱਧਰ ਵੀ ਸਰਬੇ ਨੂੰ ਆਹਨੇ ਆਂ ਵੀ ਇੱਧਰ ਵੀ ਝੁੱਟੀ ਲਾ ਐਨ।